ਹਲਕਾ ਦਾਖਾ ਦਾ ਪਿੰਡ Chhapar ਫੇਰ ਸੁਰਖੀਆਂ ਵਿੱਚ। ਮੰਡੀ ਬੋਰਡ ਮੁੱਲਾਂਪੁਰ ਦਾਖਾ ਦੇ chairman ਹਰਨੇਕ ਸਿੰਘ ਸੇਖੋਂ ਦੀ ਪੱਗ ਨੂੰ ਕਾਂਗਰਸੀਆਂ ਦੇ ਖਾਸਮ ਖਾਸ ਸਰਪੰਚ ਨੇ ਪਾਇਆ ਹੱਥ। ਮੌਕੇ ਤੇ ਖੜੇ ਲੋਕਾਂ ਨੇ ਦੱਸਿਆ ਕਿ ਪਾਰਕ ਅੱਗੇ ਲੱਗੀ ਸਬਜ਼ੀ ਦੀ ਦੁਕਾਨ ਨੂੰ ਹਟਾਉਣ ਸੰਬੰਧੀ ਦੋਹਾਂ ਧਿਰਾਂ ਵਿੱਚ ਤੂੰ ਤੂੰ ਮੈਂ ਮੈਂ ਇੰਨੀ ਵੱਧ ਗਈ ਕਿ ਦੇਖਦਿਆਂ ਹੀ ਦੇਖਦਿਆਂ ਮਾਹੌਲ ਗਰਮ ਹੋ ਗਿਆ। chairman ਹਰਨੇਕ ਸਿੰਘ ਸੇਖੋਂ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਦੱਸਿਆ ਕਿ ਕਾਂਗਰਸੀਆਂ ਦੀ ਗੁੰਡਾਗਰਦੀ ਕਿਸੇ ਵੀ ਕੀਮਤ ਤੇ ਬਰਦਾਸ਼ਤ ਨਹੀਂ ਕੀਤੀ ਜਾਵੇਗੀ। ਉਨ੍ਹਾਂ ਦੱਸਿਆ, ਪਾਰਕ ਸਾਹਮਣੇ ਲੱਗੀ ਸਬਜ਼ੀ ਦੀ ਦੁਕਾਨ ਦੇ ਮਾਲਕ ਨੂੰ ਕਈ ਵਾਰ ਦੁਕਾਨ ਪਾਰਕ ਸਾਹਮਣੇ ਤੋਂ ਚੱਕਣ ਲਈ ਕਿਹਾ ਗਿਆ, ਪਰ ਕਾਂਗਰਸੀਆਂ ਦੀ ਸ਼ਹਿ ਤੇ ਦੁਕਾਨਦਾਰ ਕਬਜ਼ਾ ਕਰੀ ਬੈਠਾ ਸੀ। ਮੌਕੇ ਤੇ ਪਿੰਡ ਵਾਸੀਆਂ ਨੇ ਦੱਸਿਆ ਕਿ ਇਸ ਚੌਂਕ ਵਿੱਚ ਆਵਾਜਾਈ ਬਹੁਤ ਰਹਿੰਦੀ ਹੈ, ਜਿਸ ਕਾਰਨ ਆਏ ਦਿਨ ਐਕਸੀਡੈਂਟ ਵੀ ਹੁੰਦੇ ਰਹਿੰਦੇ ਹਨ। ਕਾਂਗਰਸੀ ਸਰਪੰਚ ਵੱਲੋਂ aam aadmi party ਦੇ chairman ਹਰਨੇਕ ਸਿੰਘ ਸੇਖੋਂ ਦੀ ਪੱਗ ਉਤਾਰਨ ਦਾ ਸਾਰਾ ਮਾਮਲਾ ਸੀਸੀਟੀਵੀ ਕੈਮਰਿਆਂ ਵਿੱਚ ਕੈਦ ਹੋ ਗਿਆ। ਮੌਕੇ ਤੋਂ ਪੁਲਿਸ ਨੇ ਸੀਸੀਟੀਵੀ ਕੈਮਰਿਆਂ ਦੀ ਰਿਕਾਰਡਿੰਗ ਵਾਲਾ ਡੀਵੀਆਰ ਆਪਣੇ ਕਬਜ਼ੇ ਵਿੱਚ ਲੈ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ।
ਸਭ ਤੋਂ ਪਹਿਲਾਂ ਤਾਂ chairman ਸਾਹਿਬ, ਇਹ ਜਾਣਕਾਰੀ ਦਿਓ ਕਿ ਤੁਹਾਡਾ ਜਿਹੜਾ ਪਿੰਡ Chhapar ਹੈ, ਪਿਛਲੇ ਸਾਲ ਵੀ ਸੋਸ਼ਲ ਮੀਡੀਆ ਤੇ ਸੁਰਖੀਆਂ ਵਿੱਚ ਸੀ ਤੇ ਇਸ ਸਾਲ ਫੇਰ, ਕੀ ਕਾਰਨ ਹੈ?
ਕਾਰਨ ਮੈਡਮ ਇਹ ਆ, ਮੇਨ ਕਾਰਨ ਇਹ ਹੁਣ ਤਾਂ ਜ਼ਿਆਦਾ ਸੁਰਖੀਆਂ 'ਚ ਰਹੂਗਾ। ਜ਼ਿਆਦਾ ਰਹਿਣ ਦਾ ਕਾਰਨ ਕੀ ਆ ਵੀ 70 75 ਸਾਲਾਂ ਤੋਂ ਇੱਥੇ ਵੱਡੇ ਵੱਡੇ ਘਪਲੇ ਹੁੰਦੇ ਰਹੇ ਨੇ ਸਟਾਰਟਿੰਗ ਦੇ ਵਿੱਚ। ਉਹ ਸਾਰੇ ਜਿਹੜੇ ਵੱਡੇ ਵੱਡੇ ਚੋਰੀਆਂ ਸੀਗੇ, ਚੋਰ ਸੀਗੇ, ਮਤਲਬ ਜਿਹੜੇ ਖੋਰਾ ਲੱਗਿਆ ਹੋਇਆ ਸੀਗਾ, ਚੋਰ ਮੋਰੀਆਂ ਸੀਗੀਆਂ, ਉਹਨੂੰ ਅਸੀਂ ਹੌਲੀ ਹੌਲੀ ਬੰਦ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਅਸੀਂ ਬੰਦ ਕੀਤੀਆਂ ਵੀ ਨੇ। ਬੰਦ ਕਰਕੇ ਹੁਣ ਦੇਖੋ, ਜਿਹੜੀਆਂ ਚੋਰ ਮੋਰੀਆਂ 'ਚ ਬੰਦੇ ਹੱਥ ਪਾਉਂਦੇ ਰਹੇ ਨੇ, ਕੱਢਦੇ ਰਹੇ ਨੇ, ਉਹਨਾਂ ਨੂੰ ਤਾਂ ਹੁਣ ਦਰਦ ਹੋਊਗਾ। ਦਰਦ ਦੇ ਇਹੀ ਮਤਲਬ ਆ ਨਾ, ਸੁਰਖੀਆਂ, ਅਗਲੀਆਂ ਸੁਰਖੀਆਂ ਦੇ ਵਿੱਚ ਇੱਕ ਤੁਹਾਨੂੰ ਸਵਰਗ ਦਾ ਰੂਪ, ਸਵਰਗ ਦਾ ਦੂਜਾ ਨਾਮ ਪਿੰਡ Chhapar ਹੋਊਗਾ ਤੇ ਅਸੀਂ ਤੁਹਾਨੂੰ ਫੇਰ ਬੁਲਾਵਾਂਗੇ।
ਫਿਊਚਰ ਦੀ ਗੱਲ ਤਾਂ ਆਪਾਂ ਫੇਰ ਕਰਦੇ ਹਾਂ, ਪਹਿਲਾਂ ਤੁਸੀਂ ਇਹ ਚਾਨਣਾ ਪਾਓ ਕਿ ਪਿਛਲੇ ਦਿਨੀਂ ਜੋ ਪਿੰਡ Chhapar ਦੇ ਵਿੱਚ ਝਗੜਾ ਹੋਇਆ, ਉਹਦਾ ਕੀ ਕਾਰਨ ਹੈ?
ਦੇਖੋ ਜੀ, ਉਹਦਾ ਕਾਰਨ ਬਿਲਕੁਲ ਆ ਬੈਲ ਮੁਝੇ ਮਾਰ, ਸਾਰਾ ਕੁਝ ਹੋ ਚੁੱਕਿਆ, ਕਾਇਦੇ ਕਾਨੂੰਨ 'ਚ ਹੋਇਆ। ਜਦੋਂ ਇੱਥੇ ਦੇ ਹਾਲਾਤ ਦੇਖੋ ਜੀ, ਆਪਾਂ ਕੋਈ ਕੰਮ ਕਾਰਜ ਕਰਨਾ, ਚਲੋ ਸਰਕਾਰ ਨੇ ਮੈਨੂੰ chairman ਬਣਾਇਆ ਮੁੱਲਾਂਪੁਰ ਦਾਖਾ, ਮੇਰਾ ਪਿੰਡ Chhapar ਆ, ਸਾਡੇ ਸਰਪੰਚ ਸਾਹਿਬ ਖੜੇ ਸ਼ੇਰ ਸਿੰਘ ਜੀ, ਇਹਨਾਂ ਦੇ ਵਾਈਫ ਸਰਪੰਚ ਹੁੰਦੇ ਸੀਗੇ, ਪੰਚ ਰਹੇ, ਇਹਨਾਂ ਦੀ ਨਿਗਰਾਨੀ 'ਚ ਇਹ ਪਾਰਕ ਬਣਿਆ। ਬੜਾ ਇਹਨਾਂ ਨੇ ਬੱਚਿਆਂ ਵਾਂਗੂ ਇੱਥੇ ਬਣਾਇਆ ਇਹਨੂੰ, ਆਪਦੇ ਹੱਥੀਂ ਸਾਰਾ ਕੰਮ ਕੀਤਾ। ਹੁਣ ਵੀ ਇਹਨਾਂ ਨੂੰ ਇਹੀ ਚਾਅ ਵੀ ਮੇਰਾ ਜਿਹੜਾ ਬੂਟਾ ਲਾਇਆ ਹੋਇਆ ਉਹਨੂੰ ਚਮਕਾਵਾਂ। ਇਹਦੇ ਨਾਲ ਅਸੀਂ ਇਹਦੀ ਲੜੀ 'ਚ ਪਰੋਏ ਹੋਏ ਨਾਗਾਂ, ਮੇਨ ਸਾਡਾ ਹਾਰ ਸਰਪੰਚ ਸਾਹਿਬ ਨੇ, ਅਸੀਂ ਨਾਗਾਂ ਅਲੱਗ-ਅਲੱਗ ਉਹਦੇ ਵਿੱਚ ਮਣਕੇ ਆ। ਅਸੀਂ ਚਾਹੁੰਦੇ ਆ ਵੀ ਸਾਡੀ ਕਮਾਂਡ ਇਹ ਕਰਨ, ਕਿਉਂਕਿ ਇਹਨਾਂ ਦੇ ਕੀਤੇ ਹੋਏ ਕੰਮ ਲੋਕ ਯਾਦ ਰੱਖ ਰਹੇ ਨੇ ਵੀ ਹਾਂ ਵੀ ਕੋਈ ਸ਼ੇਰ ਸਿੰਘ ਨੇ ਕੰਮ ਕੀਤਾ ਸੀਗਾ ਪਿੰਡ Chhapar ਦਾ। ਇੱਕ ਇੱਕ ਪਾਈ, ਇੱਕ ਇੱਕ ਪਾਈ ਹਿਸਾਬ ਕਿਤਾਬ ਦਿੱਤਾ। ਮੇਨ ਕਾਰਨ ਕੀ ਹੋਇਆ, ਇੱਥੇ ਲੋਕ ਹੁਣ ਜਦੋਂ ਆ ਕੇ ਦੱਸਦੇ ਆ ਵੀ ਇੱਥੇ ਐਕਸੀਡੈਂਟ ਹੁੰਦੇ ਆ, ਕਿਹਦੇ ਕੋਲ ਜਾਣਗੇ ਜੀ? ਕੋਈ ਸਿਸਟਮ ਤਾਂ ਸੁਣੇ ਨਾ।
ਪਹਿਲਾਂ ਤਾਂ ਹੁਣ ਇੱਥੋਂ ਚੱਲਦਾ ਰਿਹਾ, ਇਹ ਹੁਣ ਸਾਡੇ ਕੋਲ ਆਏ, ਲੋਕਾਂ ਨੇ ਸਾਨੂੰ ਕਿਹਾ ਵੀ ਇੱਥੇ ਐਕਸੀਡੈਂਟ ਹੁੰਦਾ। ਮੈਂ ਖੁਦ ਵੀ ਦੇਖਦਾ, ਮੈਂ ਕਿਹੜਾ ਡੇਲੀ ਅਪ ਡਾਊਨ ਨਹੀਂ ਕਰਦਾ। ਮੈਂ ਡੇਲੀ ਅਪ ਡਾਊਨ ਕਰਦਾ ਸੀਗਾ, ਉਦੋਂ ਟ੍ਰੈਫਿਕ ਜਾਮ ਹੁੰਦਾ ਸੀਗਾ, ਮੈਂ ਉਹਦੀ ਵੀਡੀਓ ਕਵਰਿੰਗ ਕੈਮਰਾ ਚੱਕਦਾ ਸੀਗਾ, ਮੋਬਾਈਲ ਕਰਕੇ ਕਵਰ ਕਰ ਲੈਂਦਾ ਸੀ। ਮੈਂ ਕਿਹਾ ਵੀ ਸਮਾਂ ਆਊਗਾ, ਕਿਸੇ ਟਾਈਮ ਆਪਾਂ ਕੰਮ ਕਰਾਂਗੇ। ਪਹਿਲਾਂ ਤਾਂ ਤੁਸੀਂ ਪਹਿਲੀ ਸਟੋਰੀ 'ਚ ਵੀ ਆਏ ਸੀਗੇ, ਉਦੋਂ ਵੀ ਸਟੋਰੀ ਕੁਝ ਚੈਨਲਾਂ ਨੇ ਮੇਰੇ ਵਿਰੁੱਧ ਚਲਾਈ। ਮੈਂ ਧੰਨਵਾਦ ਕਰਦਾ ਤੁਹਾਡਾ ਵੀ ਤੁਸੀਂ ਵੀ ਇੱਕ ਕਮੈਂਟ ਲਿਖਿਆ ਸੀ, ਮੇਰੇ ਯਾਦ ਆ, ਮੇਰੇ ਵਿਰੁੱਧ, ਪਰ ਮੈਂ ਤੁਹਾਨੂੰ ਕਿਹਾ ਸੀ, ਮੈਂ ਭੈਣ ਨਹੀਂ, ਸਟੋਰੀ ਇਹ ਆ। ਤੁਸੀਂ ਕਿਹਾ ਵੀਰ ਜੀ ਮੈਂ ਤੁਹਾਡੇ ਪਿੰਡ ਆਉਂਗੀ, ਮੈਂ ਸਟੋਰੀ ਬਣਾ ਕੇ ਲੈ ਕੇ ਜਾਊਂਗੀ। ਤੁਹਾਨੂੰ ਸੱਚ ਲੱਗਿਆ, ਤੁਹਾਨੂੰ ਮੇਰੇ ਨੇਚਰ ਦਾ ਪਤਾ, ਸੁਭਾਅ ਦਾ ਪਤਾ ਲੱਗ ਗਿਆ। ਉਹੀ ਮੈਂ ਤਾਂ ਕਹਿੰਦਾ ਤੁਸੀਂ ਮੇਰੀ ਮਦਦ ਤੇ ਆਏ ਹੋ ਇੱਕ ਤਰ੍ਹਾਂ ਤੇ, ਕੋਈ ਮਦਦ ਹੀ ਹੁੰਦੀ ਆ। ਤੁਹਾਨੂੰ ਪਤਾ ਵੀ ਇਹ ਬੰਦਾ ਇਸ ਤਰ੍ਹਾਂ ਨਹੀਂ ਕਰ ਸਕਦਾ, ਕਿਉਂਕਿ ਜਿਹੜਾ ਸਿਸਟਮ ਆ, ਸਿਸਟਮ ਨੂੰ ਚੇਂਜ ਕਰਨ ਨੂੰ ਟਾਈਮ ਲੱਗੂ। ਜਿਹੜੀ ਇਹ ਸਥਿਤੀ ਆ ਨਾ, ਇਸ ਸਥਿਤੀ ਦੇ ਵਿੱਚ ਦਾ ਜਿਹੜਾ ਰਿਜ਼ਲਟ ਆ, ਤੁਹਾਨੂੰ 2-4 ਦਿਨਾਂ 'ਚ ਪਤਾ ਲੱਗੂ ਵੀ ਕੌਣ ਦੋਸ਼ੀ ਆ। ਜੀ।
ਨਹੀਂ, ਮੇਰਾ ਸਵਾਲ ਫੇਰ ਉੱਥੇ ਦਾ ਉੱਥੇ ਹੀ ਹੈ ਕਿ ਪਿਛਲੇ ਦਿਨੀ ਜੋ ਝਗੜਾ ਹੋਇਆ, ਉਸ ਦਾ ਕੀ ਕਾਰਨ ਹੈ?
ਕਾਰਨ ਉਹਦਾ ਇਹੀ ਕਿਹਾ ਜਾ ਸਕਦਾ ਵੀ ਜਦੋਂ ਚੌਧਰ ਖਤਮ ਹੁੰਦੀ ਆ, ਕਿਉਂਕਿ ਅਸੀਂ ਤੁਹਾਨੂੰ ਲੈ ਕੇ ਚੱਲਾਂਗੇ, ਸ਼ਮਸ਼ਾਨ ਘਾਟ ਬੜਾ ਵਧੀਆ ਬਣਾਇਆ, ਉੱਥੇ 12-13 ਲੱਖ ਰੁਪਈਆ ਲੱਗ ਰਿਹਾ, ਉਹ ਪੰਚਾਇਤੀ ਫੰਡ ਤੋਂ ਬਗੈਰ ਲੱਗ ਰਿਹਾ। ਕਿਉਂਕਿ ਇਹਨਾਂ ਨੇ ਸੋਚਿਆ, ਪੰਚਾਇਤ ਵਾਲਿਆਂ ਨੇ ਸੋਚਿਆ ਵੀ ਇਹ ਫੰਡ ਤੋਂ ਬਗੈਰ ਵੀ ਕੰਮ ਕਰਾ ਸਕਦੇ ਆ, ਜਿਹੜੇ ਸਾਨੂੰ ਕਹਿੰਦੇ ਸੀ ਇਹਨਾਂ ਨਾਲ ਤਾਂ ਕੋਈ ਹੈ ਹੀ ਨਹੀਂ। ਜੇ 12-13 ਲੱਖ ਦਾ ਕੰਮ ਹੋਣਾ, ਦੇਖੋ ਸਾਡੇ ਐਮਏ ਦੇ ਇੱਥੇ ਕਮੇਟੀ ਬਣੀ ਹੋਈ ਆ, ਉਹਦੇ ਵਿੱਚੋਂ ਸਾਡਾ ਫੰਡ ਆ, ਸਾਡਾ ਵੀਰ ਇਹਨਾਂ ਕੋਲੇ ਇਹਨਾਂ ਦੀ ਪੱਤੀ ਦਾ ਫੰਡ ਆ। ਇੱਕ ਹਿੱਸਾ ਸਰਪੰਚ ਸਾਹਿਬ ਇਹ ਦਿੰਦੇ ਆ, ਦੋ ਹਿੱਸੇ ਅਸੀਂ ਲਾਉਨੇ ਆ ਜੀ। ਇਹ ਰਲ ਕੇ ਕੰਮ ਹੁੰਦੇ ਆ ਕਾਰਜ। ਜ਼ਰੂਰੀ ਨਹੀਂ ਹੈਗਾ ਵੀ ਤੁਸੀਂ ਸਰਪੰਚ ਬਣ ਕੇ ਇੱਕ ਹਉਮੈ ਬਣਾਵੋ ਵੀ ਮੈਂ ਸਰਪੰਚ ਬਣ ਗਿਆ ਤਾਂ ਦੁਨੀਆ ਜਿੱਤ ਲਈ। ਸਰਪੰਚੀ ਤੋਂ ਬਗੈਰ ਵੀ ਜਿਹਨੇ ਕੰਮ ਕਰਨਾ, ਅਸਲ ਮੁੱਦਾ ਤਾਂ ਉਹ ਹੁੰਦਾ ਜਿਹੜਾ ਕੰਮ ਕਰ ਜਾਵੇ। ਜਿਹੜਾ ਹੁਣ ਇਹ ਮਸਲਾ ਜਿਹੜਾ ਤੁਸੀਂ ਬਾਰ-ਬਾਰ ਇਹ ਤੇ ਪ੍ਰਸ਼ਨ ਪੁੱਟ ਕਰਦੇ ਹੋ, ਇਹ ਕਾਇਦੇ ਕਾਨੂੰਨ ਮੁਤਾਬਕ ਇੱਥੇ ਅੰਦਰ ਤੱਕ ਰੇਹੜੀਆਂ ਲੱਗ ਜਾਂਦੀਆਂ ਸੀਗੀਆਂ।
ਜੀ।
ਜਦੋਂ ਰੇਹੜੀਆਂ ਲੱਗੀਆਂ ਹੋਈਆਂ ਨੇ, ਹੁਣ ਇੱਥੇ ਸਾਡੀਆਂ ਧੀਆਂ ਭੈਣਾਂ ਆਉਂਦੀਆਂ ਨੇ, ਅਹਿਮਦਗੜ੍ਹ ਤੋਂ ਸਾਡੇ ਮਿੱਤਰ ਬਹੁਤ ਆਉਂਦੇ ਆ, ਪਿੰਡ ਤੋਂ ਆਉਂਦੇ ਆ, ਉਹ ਜਦੋਂ ਕ੍ਰਾਸਿੰਗ ਨਿਕਲਦੇ ਆ, ਹੁਣ ਜਿਹੜੇ ਤਾਂ ਸੈਰ ਕਰਨ ਆਇਆ, ਵਰਜਿਸ਼ ਕਰਨ ਆਇਆ, ਉਹ ਇੱਥੇ ਸਮੋਸੇ ਗੋਲ ਗੱਪੇ ਥੋੜੀ ਖਾਊਗਾ, ਆਈਸਕ੍ਰੀਮਾਂ ਥੋੜੀ ਖਾਊਗਾ, ਤੇ ਖਾਊਗਾ ਉਹ ਚੀਜ਼ਾਂ ਤੋਂ ਦੂਰ ਹੋ ਕੇ ਤਾਂ ਉਹ ਇੱਥੇ ਵਰਜਿਸ਼ ਕਰਨ ਆਇਆ। ਇੱਥੇ ਖੜਨ ਵਾਲੀ ਜਿਹੜੇ ਹੋਰ ਲੋਕ ਸੀ ਨਾ, ਸ਼ਰਾਬਾਂ ਪੀਣ ਵਾਲੇ, ਉਹੀ ਆ ਕੇ ਪਕੌੜੇ ਖਾਣਗੇ, ਉਹੀ ਸਾਡੀ ਧੀਆਂ ਭੈਣਾਂ ਨਾਲ ਮਜ਼ਾਕ ਕਰਨਗੇ। ਉਹ ਚੀਜ਼ ਨੂੰ ਅਸੀਂ ਦੇਖਦੇ ਹੋਏ ਇੱਥੇ ਟ੍ਰੈਫਿਕ ਬੜਾ ਜਾਮ ਹੁੰਦਾ ਸੀ, ਐਕਸੀਡੈਂਟ ਦੇ ਨਾਲ ਮੌਤਾਂ ਵੀ ਹੋਈਆਂ ਨੇ। ਇੱਕ ਸਾਡੀ ਬੇਟੀ ਆ, ਪਿੰਡ ਦੀ ਆ, ਉਹਦੀ ਰੋਡ ਪਈ ਆ, ਪੱਟ ਟੁੱਟ ਗਿਆ ਉਹਦਾ ਵਿਚਾਰੀ ਦਾ, ਅਨਮੈਰਿਡ ਆ ਹਜੇ, ਡੈਡੀ ਉਹਦਾ ਹੈ ਨਹੀਂ, ਪੰਡਤਾਂ ਦੀ ਲੜਕੀ ਆ ਉਹ, ਉਹਦਾ ਭਿਆਨਕ ਐਕਸੀਡੈਂਟ ਹੋਇਆ, ਮੂੰਹ ਤੱਕ ਵੀ ਉਹਦਾ ਚੇਂਜ ਹੋ ਗਿਆ ਸੀ। ਫਿਰ ਅਸੀਂ ਸੋਚਿਆ ਵੀ ਪਿਆਰ ਨਾਲ ਇਹ ਚੀਜ਼ਾਂ ਨੂੰ ਆਪਾਂ ਕਵਰ ਕਰੀਏ। ਨਾ ਤਾਂ ਜੀ ਮੈਂ ਰੇਹੜੀ ਵਾਲੇ ਕੋਲ ਗਿਆ, ਨਾ ਮੈਂ ਇਹ ਬੰਦੇ ਕੋਲ ਗਿਆ।
ਠੀਕ ਹੈ ਜੀ। ਮੈਂ ਆਫੀਸਰ ਭੇਜੇ, ਮੈਂ ਕਿਹਾ ਵੀ ਇਹ ਤੁਸੀਂ ਇਹਨਾਂ ਨੂੰ ਸਮਝਾ ਕੇ ਕਵਰ ਕਰੋ ਵੀ ਇੱਥੋਂ ਭਾਈ ਚੱਕੋ, ਵੀ ਤੁਸੀਂ ਇਹ ਆਹ ਪਾਰਕ ਤੋਂ ਪਰੇ ਲੈ ਜਾਓ, ਜਿੱਥੇ ਮਰਜ਼ੀ ਰੱਖੋ, ਵੀ ਪਾਰਕ ਤੋਂ ਇਧਰੋਂ ਲੈ ਕੇ ਉਹ ਜਗ੍ਹਾ ਤੱਕ ਜਿੱਥੇ ਤੱਕ ਪਾਰਕ ਆ, ਵੀ ਇੱਧਰ ਕੋਈ ਕ੍ਰੋਸਿੰਗ ਨਹੀਂ ਕਰਾਉਣੀ ਤੁਸੀਂ, ਕੁਝ ਨਹੀਂ ਕਰਨਾ।
ਜੀ।
ਇਹਨੂੰ ਜਗ੍ਹਾ ਵੀ ਅੱਗੇ ਦਵਾਤੀ ਵੇਰਕਾ ਦੇ ਸਾਹਮਣੇ। ਇਹਨੇ ਇੱਥੋਂ ਚੱਕ ਕੇ ਸਮਾਨ ਵੀ ਰੱਖ ਲਿਆ। ਹੁਣ ਜਿਹਨਾਂ ਮੈਂ ਤੁਹਾਨੂੰ ਕਿਹਾ ਵੀ ਚੋਰ ਮੋਰੀਆਂ ਚੋਂ ਐ ਹੱਥ ਪਾਉਂਦੇ ਸੀ, ਕੱਢ ਲੈਂਦੇ ਸੀ, ਉਹਨਾਂ ਦੀ ਚੋਰ ਮੋਰੀਆਂ ਬੰਦ ਹੋ ਗਈਆਂ। ਉਹਨਾਂ ਨੇ ਕਿਹਾ ਵੀ ਇਹ ਰਾਮ ਜੀ ਨਾਲ ਕਰਕੇ ਨਿਕਲ ਗਏ, ਵੀ ਉੱਥੋਂ ਵੀ ਐਵੇਂ ਜਿਹੜਾ ਆਪਣਾ ਥੇ ਵਾਲੀ ਕਮੇਟੀ ਦਾ ਰੌਲਾ ਪੈਂਦਾ ਸੀਗਾ ਰੁਪਈਆਂ ਦਾ, ਉਹ ਉੱਥੋਂ ਵੀ ਤਰੀਕੇ ਨਾਲ ਕਵਰ ਕਰ ਗਏ ਇਹ। ਰੁਪਈਆ ਵੀ ਸੇਵ ਪਿਆ ਸਾਡਾ 16 ਲੱਖ ਰੁਪਈਆ ਉੱਥੇ ਬੈਂਕ ਅਕਾਊਂਟ ਆ, ਸਰਪੰਚ ਸਿੰਘ ਵੀ ਹੈਗੇ ਉਹਦੇ ਵਿੱਚ, ਇੱਕ ਸਾਡੇ ਸਾਥੀ ਹੋਰ ਨੇ, ਜੁਆਇੰਟ ਅਕਾਊਂਟ ਆ, ਉਹਦਾ ਵਿਆਜ ਵੀ ਲੱਗਿਆ ਹੋਇਆ। ਜਦੋਂ ਪੰਚਾਇਤੀ ਵੋਟਾਂ ਪੈ ਗਈਆਂ, ਫਿਰ ਅਸੀਂ ਇੱਕ ਕਮੇਟੀ ਬਣਾਉਣੀ ਆ ਰਜਿਸਟਰਡ, ਫਿਰ ਉਹ ਅਮਾਨਤ ਚੱਕ ਕੇ ਅਸੀਂ ਪਿੰਡ ਤੇ ਲੋਕਾਂ ਦੇ ਸਾਹਮਣੇ ਜਿਵੇਂ ਜਿਵੇਂ ਮੱਦ ਆਪਣੇ ਬਣਾਏ ਹੋਏ ਸੀਗੇ, ਤੁਹਾਨੂੰ ਦੱਸਿਆ ਵੀ 20% ਉੱਥੇ ਲੱਗਣਾ, 20% ਸਕੂਲਾਂ ਤੇ, 20% ਅਸੀਂ ਕੈਮਰੇ ਹੋਰ ਸਿਸਟਮ ਜੋ ਵੀ ਤਿਆਰ ਕਰਨੇ ਆ ਉਹਨਾਂ ਤੇ ਲਾਵਾਂਗੇ, ਬੱਚਿਆਂ ਲਈ ਗੇਮਾਂ ਵਾਸਤੇ ਹੈ ਨਾ, ਜਿਮ ਵਾਸਤੇ। ਉਹ ਸਾਡਾ ਜੋ ਕੁਛ ਅਸੀਂ ਬੋਲਿਆ ਉਕਣੀ ਕੰਮ ਕਰਨਾ।
ਜੀ।
ਉਹ ਜਿਹੜਾ ਇਹ ਮੁੱਦਾ ਸੀਗਾ, ਇੱਥੋਂ ਅਸੀਂ ਸਾਰਾ ਪਾਰਕ ਪੂਰਕ ਦੀ ਸਫਾਈ ਕਰ ਵੀ ਦਿੱਤੀ ਖੁਦ ਅਸੀਂ ਆ ਕੇ, ਹੈ ਨਾ। ਇੱਥੇ ਬਹੁਤ ਬੁਰਾ ਹਾਲ ਸੀਗਾ ਜੀ, 1.5 ਲੱਖ ਰੁਪਏ ਦਾ ਬਿੱਲ ਖੜਾ ਸੀਗਾ ਇਹਦਾ, ਸਾਰਾ ਕੁਝ ਬੰਦ ਸੀਗਾ, ਲਾਈਟਾਂ ਲੂਟਾਂ ਬੰਦ। ਚਲੋ ਕਰ ਕਰਾ ਕੇ ਇਹਨੂੰ ਚਾਲੂ ਕਰਾ ਲਿਆ। ਜਦੋਂ ਉਹਨਾਂ ਨੇ ਦੇਖਿਆ, ਮੈਂ ਮੈਡਮ ਜਦੋਂ ਨੋਟ ਕੀਤਾ ਨਾ ਵੀ ਜਿਵੇਂ ਉਹਨਾਂ ਦਾ ਕੋਈ ਪ੍ਰੋਗਰਾਮ ਸਾਰਾ ਲਿਖਿਆ ਹੁੰਦਾ ਵੀ ਆਪਾਂ ਐਂ ਕਰਕੇ ਇਹਨੂੰ ਚਲਾਉਣਾ, ਉਹਨੇ ਉਹਨੂੰ ਗੇਮ ਬਣਾ ਲਈ ਉਹਨਾਂ ਨੇ ਮੇਰੇ ਹਿਸਾਬ ਨਾਲ ਇੱਕ ਦੋ ਦਿਨ ਪਹਿਲਾਂ, ਕਿਉਂਕਿ ਸਮਾਨ ਤਾਂ ਇੱਥੋਂ ਚੱਕ ਕੇ ਲੈ ਗਿਆ ਸਾਰਾ A to Z, ਉਹ ਗਾਹਾਂ ਲੈ ਗਿਆ। ਇੱਥੇ ਤਾਂ ਆਹੀ ਪਏ ਸੀਗਾ ਲੋਹੇ ਲੂਹੇ ਦੇ ਪੀਸ ਬਚੇ ਉਹਦੇ, ਤੇ ਉਹ ਉਹਨਾਂ ਨੂੰ ਕਹਿ ਕੇ ਉਹ ਰਖਵਾਉਣ ਲੱਗ ਗਿਆ। ਮੈਂ ਬਸ ਲੰਘਿਆ ਜਾ ਰਿਹਾ ਸੀਗਾ ਤੇ ਮੈਂ ਆਪਦਾ ਕੰਮ ਤੇ ਜਾਣਾ ਸੀ, ਸਰਪੰਚ ਸਾਹਿਬ ਦਾ ਮੈਨੂੰ ਫੋਨ ਆ ਗਿਆ, ਕਹਿੰਦੇ ਵੀ ਉੱਥੇ ਇੰਨੀ ਵਧੀਆ ਸਫਾਈ ਹੋ ਗਈ ਵੀ ਪਾਣੀ ਪੂਣੀ ਲੱਗ ਰਿਹਾ, ਵੀ ਕੌਣ ਕੰਮ ਕਰ ਰਿਹਾ ਉੱਥੇ? ਮੈਂ ਕਿਹਾ ਜੀ ਆਪਾਂ ਹੀ ਕੀਤਾ, ਸਵੇਰੇ ਜਾ ਕੇ ਅਸੀਂ ਮਤਲਬ ਕੰਮ ਕਰਤਾ। ਆਹ ਪੋਸਟਰ ਜਿਹੜੇ ਬਿੱਟੂ ਜੀ ਪਾੜ ਕੇ ਗਏ ਨੇ, ਵਿਸ਼ੇ ਤੇ ਆਪਾਂ ਗੱਲ ਕਰਾਂਗੇ। ਇਹ ਪੋਸਟਰ ਲਾਏ ਨੇ, ਮੈਂ ਸਿਰਫ ਇੱਥੇ ਪੋਸਟਰ ਲਾਤੇ ਤੇ ਭਈਆਂ ਨੇ ਜਿਹੜੇ ਪ੍ਰਵਾਸੀ ਸੀਗੇ ਜਾਂ ਹੋਰ ਖੜੇ ਸੀ, ਉਹਨਾਂ ਨੇ ਪੜ੍ਹ ਲਿਆ, ਪੜ੍ਹ ਕੇ ਇੱਥੋਂ ਆਪਣੀਆਂ ਰੇਹੜੀਆਂ, ਉਹ ਦੇਖੋ ਸਾਹਮਣੇ ਰੇਹੜੀ ਲੱਗੀ ਹੋਈ ਆ, ਸਾਨੂੰ ਕੀ ਇਤਰਾਜ਼ ਆ? ਕੋਈ ਇਤਰਾਜ਼ ਨਹੀਂ ਨਾ।
ਬਿਲਕੁਲ।
ਜਾਂ ਪਤਾ ਕਰ ਲਓ ਵੀ ਇੱਕ ਵਾਰ ਵੀ ਸਾਡਾ ਬੰਦਾ ਉਹਦੇ ਕੋਲ ਗਿਆ ਹੋਵੇ ਜਾਂ ਮੈਂ ਗਿਆ ਹੋਵਾਂ, ਲੱਗੀ ਹੋਈ ਆ, ਸਾਈਡ ਤੇ ਆ, ਦੂਰ ਆ, ਸਾਨੂੰ ਕੋਈ ਚੱਕਰ ਨਹੀਂ ਹੈਗਾ। ਮੈਂ ਉਹਦੇ ਕੋਲ ਆਪਦਾ ਕੈਮਰਾ ਚਲਾ ਕੇ ਗਿਆ, ਮੈਂ ਕਿਹਾ ਵੀ ਤੂੰ ਕੀ ਕਰਨ ਲੱਗਿਆ? ਕਹਿੰਦਾ ਜੀ ਮੈਂ ਤਾਂ ਇੱਥੇ ਲਾਉਂਗਾ। ਮੈਂ ਕਿਹਾ ਵੀ ਤੂੰ ਇੱਥੇ ਨਾ ਲਾ, ਵੀ ਗੈਰ ਕਾਨੂੰਨੀ ਆ, ਤੇਰਾ ਸਮਾਨ ਤਾਂ ਉੱਥੇ ਰੱਖਤਾ, ਕੈਮਰਾ ਮੇਰਾ ਆਨ ਆ। ਹੁਣ ਜਿਹੜਾ ਡੌਨ ਆ, ਜਿਹਦੀ ਸਟੋਰੀ ਆ, ਜਿਹੜਾ ਆਪਦੇ ਆਪ ਨੂੰ ਕਹਿੰਦਾ ਵੀ ਮੈਂ ਬੌਸ ਆ, ਉਹਦੀ ਜੇ ਬੈਕਗ੍ਰਾਉਂਡ ਕੱਢੋਗੇ ਸਾਰਾ ਕੁਝ ਪਤਾ ਲੱਗ ਜੂਗਾ ਵੀ ਅਯਾਲੀ ਦੀ ਕਹਿੰਦੇ ਸੱਜੀ ਖੱਬੀ ਬਾਂਹ ਹੁੰਦੀ, ਚਿੱਟੇ ਦਾ ਪੁਜਾਰੀ ਹੁੰਦਾ ਸੀ, ਇਹ ਸਾਰੇ ਲੋਕਾਂ ਨੂੰ ਪਤਾ, ਕਿਉਂਕਿ ਸਾਰੀ ਗੇਮ ਉਹਨਾਂ ਦੇ ਹੱਥੀਂ ਚੱਲੀ ਹੋਈ ਆ। ਫਿਰ ਉਹ ਆਉਂਦਾ, ਤੂੰ ਰੱਖ, ਮੈਂ ਇਹਨੂੰ ਦੇਖਦਾ। ਮੇਰੇ ਕੈਮਰੇ ਦੇ ਵਿੱਚ ਆ ਮੈਡਮ, ਉਹ ਉਹਨੂੰ ਆ ਕੇ ਕਹਿੰਦਾ, ਜਦ ਮੈਂ ਉਹਨੂੰ ਕਿਹਾ ਵੀ ਐ ਦੇਖੋ ਮੈਂ ਕੈਮਰਾ ਚਲਾਇਆ ਹੋਇਆ, ਮੈਂ ਕਿਹਾ ਵੀ ਤੂੰ ਇੱਥੇ ਨਾ ਰੱਖ ਇਹ ਚੀਜ਼, ਵੀ ਨਾ ਕਿਸੇ ਦੇ ਹੱਥ ਤੇ ਆ। ਉਹ ਕਹਿੰਦਾ ਤੂੰ ਰੱਖ, ਮੈਂ ਇਹਨੂੰ ਦੇਖਦਾ, ਮੇਰੇ ਕੈਮਰੇ ਦੇ ਵਿੱਚ ਆ ਸਭ ਕੁਛ। ਫਿਰ ਉਹਨੇ ਮੇਰੀ, ਜਿਵੇਂ ਉਹਨਾਂ ਦਾ ਪ੍ਰੋਗਰਾਮ ਬਣਾਇਆ ਹੋਇਆ, ਉਹਨੇ ਮੇਰੀ ਲੈਂਦੇ ਸੱਟ ਪੱਗ ਲਾਤੀ। ਪੱਗ ਲਾਈ ਹੋਈ, ਚਲੋ ਉਹਦੇ ਵਿੱਚ ਖਹਿਬਾਜੀ ਤਾਂ ਫਿਰ ਹੋਣੀ ਆ। ਸਭ ਤੋਂ ਤਰਾਸਦੀ ਤਾਂ ਉਦੋਂ ਹੋਈ ਮੈਡਮ ਵੀ ਇੱਕ ਉਹਦੇ ਨਾਲ ਬੰਦਾ ਸੀਗੇ, ਉਹਨੇ ਆਪਦੇ ਮੋਟਰਸਾਈਕਲ ਤੋਂ ਟਕੂਆ ਕਹਿ ਦੋ ਜਾਂ ਕੁਝ ਵੀ ਗਣਾਸੀ ਕਹਿ ਦੋ, ਉਹ ਟਾਈਪ ਦੀ ਦਾਤੀ ਟਾਈਪ ਐਨ ਗੋਲਪੁਰੀ ਤਿੱਖੀ, ਉਹ ਕੱਢ ਲਿਆ। ਉਹ ਮੇਰੇ ਹਿਸਾਬ ਨਾਲ ਜੇ ਉਹ ਕਿਸੇ ਦੇ ਲੱਗ ਜਾਂਦੀ ਵੀ ਕੋਈ ਵੀ ਉਹਦਾ ਅੰਗ ਕੱਟ ਕੱਟ ਵੱਜ ਜਾਂਦਾ। ਇੱਕ ਨੇ ਮੈਨੂੰ ਇੱਥੋਂ ਫੜ ਲਿਆ, ਐ ਮੇਰੇ ਬਾਂਹ ਪਾ ਕੇ ਐ ਮਗਰੋਂ ਘੁੱਟ ਲਿਆ ਮੈਨੂੰ, ਠੀਕ ਹੈ ਕਿ ਨਹੀਂ ਜੜਦੀ। ਫਿਰ ਮੈਂ ਸੋਚਿਆ ਵੀ ਮੈਂ ਤਾਂ ਇੰਨਾ ਭੋਲਾ ਭਾਲਾ ਬੰਦਾ ਵੀ ਯਾਰ ਇਹ ਤਾਂ ਸਾਰਾ ਸਿਸਟਮ ਨੂੰ ਆਪਦੇ ਨੂੰ ਗੇਮ ਬਣਾ ਕੇ ਲਿਆਂਦੀ। ਗੇਮ ਦੇ ਵਿੱਚ ਸੰਦੀਪ ਸੰਧੂ ਵੀ ਆ, ਰਵਨੀਤ ਸਿੰਘ ਬਿੱਟੂ ਆ। ਇਹਨਾਂ ਨੇ ਸਾਰਾ ਪ੍ਰੋਗਰਾਮ ਲਿਖਿਆ ਪਹਿਲਾਂ ਵੀ ਅਸੀਂ ਐਂ ਕਰਾਂਗੇ ਜੀ, ਐਂ ਕਰਾਂਗੇ ਜੀ, ਤੁਸੀਂ ਐਂ ਕਰਕੇ ਸਾਰਾ ਪ੍ਰੋਗਰਾਮ ਇੱਥੇ ਕਰਨਾ। ਲੱਖ ਲਾਹਣਤਾਂ ਨੇ, ਲੱਖ ਲਾਹਣਤਾਂ ਇਹਨਾਂ ਦੇ ਲੋਕਾਂ ਤੇ ਵੀ ਜਿਹੜੇ ਕਾਬਜ਼ਕਾਰਾਂ ਦੇ ਵਿੱਚ ਆ ਕੇ ਬੈਠਦੇ ਆ। ਮੈਂਬਰ ਪਾਰਲੀਮੈਂਟ ਆ, ਮੈਨੂੰ ਤਾਂ ਕਹਿੰਦੇ ਆ chairman ਸਾਹਿਬ ਤੁਸੀਂ ਲੀਡਰ ਹੋ, ਇੱਥੇ ਰੇਹੜੀਆਂ ਹਟਾਉਂਦੇ ਫਿਰਦੇ ਹੋ। ਉਹ ਭਰਾਵਾ ਮੈਂ ਤਾਂ ਰੇਹੜੀ ਹਟਾਉਣ ਹੀ ਨਹੀਂ ਆਇਆ। ਉਹ ਤੂੰ ਰੇਹੜੀ ਹਟਾਉਣਾ ਜਿਹੜਾ ਕਬਜ਼ਾ ਕੀਤਾ, ਤੂੰ ਮੈਂਬਰ ਪਾਰਲੀਮੈਂਟ ਤੋਂ ਤੈਨੂੰ ਲੱਗਦਾ ਸੋਭਾ ਦਿੰਦੀ ਆ? ਤੂੰ ਕਬਜ਼ਕਾਰਾਂ ਦੇ ਨਾਲ ਆ ਕੇ ਬੈਠਦਾ ਤੇ ਨਾਲੇ ਸੰਦੀਪ ਸੰਧੂ ਜਿਹੜਾ ਹਲਕਾ ਚਲਾਉਂਦਾ, ਕੋਈ ਹੈ ਇਹਨੂੰ ਸ਼ਰਮੇ ਹੈ? ਇਹ ਸਿਸਟਮ ਨੂੰ ਇਹ ਚਲਾਉਣਗੇ, ਇਹ ਸਾਨੂੰ ਸਿਖਾਉਣਗੇ? ਮੈਡਮ ਪਹਿਲਾਂ ਤਾਂ 2022 ਦੇ ਵਿੱਚ ਅਸੀਂ ਵਿਧਾਨ ਸਭਾ ਤੋਂ ਭੇਜਿਆ ਘਰੇ ਵੀ ਬੈਠੋ ਘਰੇ ਸਾਰੇ ਹਨਾ, ਤਕੜੇ ਤਕੜੇ ਧਨਾੜ। ਰਵਨੀਤ ਸਿੰਘ ਨੂੰ ਮੈਂ ਚੈਲੰਜ ਕਰਦਾ, ਆਮ ਵਲੰਟੀਅਰ ਆ ਮੈਂ। ਰਵਨੀਤ ਸਿੰਘ ਜੀ ਧਿਆਨ ਨਾਲ ਸੁਣ ਲਓ, ਹੁਣ ਤੁਹਾਡਾ ਨਾਂ ਕੱਟ ਹੋਣਾ ਆ। ਜਿਹੜੇ ਮੈਂਬਰ ਪਾਰਲੀਮੈਂਟ ਦੁਬਾਰਾ ਚਾਅ ਪੂਰਾ ਕਰਨ ਨੂੰ ਫਿਰਦੇ ਹੋ ਨਾ ਤੁਸੀਂ, ਇਹ ਭੁੱਲ ਜਾਓ। ਅਸੀਂ ਭਮੱਕੜ aam aadmi party ਮਾਨ ਸਾਹਿਬ ਦੇ ਸੱਚ ਦੀ ਆਵਾਜ਼ ਤੇ ਪਹਿਰਾ ਦਿੰਨੇ ਆ। ਸੋਚ ਕਰ ਲਿਓ ਇਹਨੂੰ ਇੱਕ ਵਾਰ। ਮੈਂ ਫੇਰ ਕਹਾਂ ਰਵਨੀਤ ਧਿਆਨ ਨਾਲ ਸੁਣੋ, ਤੁਸੀਂ ਦੁਬਾਰਾ ਕਿਸੇ ਜਨਮ 'ਚ ਤੁਹਾਡੇ ਆਉਣ ਵਾਲੀਆਂ ਪੀੜ੍ਹੀਆਂ, ਜਿਵੇਂ ਕਹਿੰਦੇ ਸੀ ਨਾ ਹਰਸਿਮਰਤ ਬਾਦਲ ਜਾ ਕੇ ਹਰਮੰਦਰ ਸਾਹਿਬ ਮੈਡਮ, ਵੀ ਜੇ ਅਸੀਂ ਮਾੜਾ ਕੀਤਾ ਸਾਡਾ ਕੱਖ ਨਾ ਰਹੇ। ਕੱਖ ਤਾਂ ਹੁਣ ਇਹਨਾਂ ਦਾ ਵੀ ਨਹੀਂ ਰਹਿਣਾ, ਸਾਡੀਆਂ ਵੀ ਬਦਦੁਆ ਲੱਗਣਗੀਆਂ। ਜੇ ਮੇਰੇ ਤੇ ਕੋਈ ਐਕਸ਼ਨ ਹੋ ਜਾਂਦਾ ਜਾਂ ਦੀ ਕੋਈ ਗੱਲਬਾਤ ਹੋ ਜਾਂਦੀ, ਸੱਟ ਫੇਟ ਲੱਗ ਜਾਂਦੀ, ਕੌਣ ਇਹਦਾ ਜਵਾਬ ਦੇ ਸੀ? ਇਹ ਜਵਾਬ ਦੇ ਦਿੰਦੇ? ਜਦੋਂ ਹੁਣ ਕਾਰਵਾਈ ਹੋਣੀ ਆ ਫਿਰ ਹੁਣ ਆ ਕੇ ਫੇਰ ਜਵਾਬ ਦੇ ਦੇਣ। ਸੱਚ ਦਾ ਸੱਚ ਆ। ਡੀਵੀਆਰ ਇੱਥੋਂ ਲੈ ਗਏ, ਪ੍ਰਸ਼ਾਸਨ ਲੈ ਗਿਆ, ਉਹ ਦੇਖ ਰਿਹਾ, ਪਤਾ ਲੱਗ ਜੂਗਾ ਵੀ ਪੱਗ ਹੀ ਨਹੀਂ ਲਾਈ ਆ। ਨਾਲੇ ਤਾਂ ਮੇਰੀ ਪੱਗ ਲਾਤੀ, ਫੇਰ ਇਹਨਾਂ ਨੇ ਇੱਕ ਮਸਲਾ ਬਣਾ ਲਿਆ ਆਪਦੀ ਪੱਗ ਦਾ। ਮੈਨੂੰ ਨਹੀਂ ਪਤਾ ਕਿਹਨੇ ਲਾਈ ਆ ਕਿਹਨੇ ਨਹੀਂ ਲਾਈ।
ਇਹਨਾਂ ਨੇ ਕਿਹਾ ਵੀ ਅਸੀਂ ਗੇੜ 'ਚ ਆ ਗਏ, ਹੁਣ ਪੱਗ ਦਾ ਮਸਲਾ ਖੜਾ ਕਰਕੇ ਇਹਨਾਂ ਨੂੰ ਓਹਲੇ ਰੱਖ ਕੇ ਉਹਨਾਂ ਨੂੰ ਇੱਥੇ ਬੁਲਾ ਲਓ। ਫਿਰ ਇਹ ਗੇਮ ਦੇ ਵਿੱਚੋਂ ਆਹ ਰਿਜ਼ਲਟ ਮਿਲਿਆ। ਪਰ ਮੈਂ ਕਹਿਣਾ ਚਾਹਣਾ ਔਨ ਕੈਮਰੇ ਤੇ ਵੀ ਜੇ ਮੇਰੀ ਪੱਗ ਲਹੀ ਆ ਭਰਾਵੋ, ਮੇਰੇ ਪਿੰਡ ਲਈ ਲਹੀ ਆ, ਲੋਕਾਂ ਲਈ ਲਹੀ ਆ, ਕੋਈ ਮੇਰੀ ਪਰਸਨਲ ਲੜਾਈ ਨਹੀਂ ਸੀ ਕਿਸੇ ਨਾਲ ਵੀ ਸਿੱਧਾ ਮੈਂ ਅਟੈਕ ਕਰ ਰਿਹਾ ਸੀਗਾ ਜਾਂ ਅਸੀਂ ਦੋ ਜਣੇ ਲੜਦੇ ਆ ਵੀ ਉਹਨੇ ਮੇਰੀ ਪੱਗ ਲਾਹਤੀ ਵੀ ਤੇਰੀ ਬੇਇੱਜ਼ਤੀ ਹੋਈ। ਮੈਂ ਜੇ ਲੋਕਾਂ ਲਈ ਮੇਰੀ ਪੱਗ ਲਹਿ ਗਈ, ਫੇਰ ਕੀ ਹੋ ਗਿਆ? ਮੈਨੂੰ ਕਿਹੜਾ ਜਾਂ ਤਾਂ ਨਿੱਜੀ ਮੇਰਾ ਸਵਾਰਥ ਹੋਵੇ ਵੀ ਲੈ ਵੀ ਇੱਥੇ ਮੈਂ ਕਬਜ਼ਾ ਕਰਨਾ ਜਾਂ ਇਹ ਜਗ੍ਹਾ ਤੇ ਮੈਂ ਕਿਸੇ ਹੋਰ ਦਾ ਕੋਈ ਪ੍ਰੋਜੈਕਟ ਚਲਾ ਰਿਹਾ ਜਾਂ ਹੋਰ ਇਹਨੂੰ ਕਬਜ਼ਾ ਕਰੇ, ਮੈਨੂੰ ਕੋਈ ਅਫਸੋਸ ਹੀ ਨਹੀਂ ਹੈਗਾ। ਇਨਸਾਫ ਲਵਾਂਗੇ। ਮਾਨ ਸਰਕਾਰ ਹੈ, ਉਹਨੂੰ ਮੇਰੇ ਬਾਰੇ ਵੀ ਪਤਾ ਵੀ 1 ਇੰਚ ਕਾਇਦਾ ਕਾਨੂੰਨ ਚ ਬਾਹਰ ਨਹੀਂ ਜਾ ਸਕਦਾ। ਨਾ ਮੈਡਮ ਅਸੀਂ ਜਾਣਾ, ਪਿੰਡ ਸਵਰਗ ਬਣਾਉਣਾ। ਮੈਂ ਹੁਣ ਵੀ ਦੁਬਾਰਾ ਕਹਿਣਾ, ਸਵਰਗ ਦਾ ਦੂਜਾ ਨਾਮ ਹੋਊਗਾ ਪਿੰਡ Chhapar. ਤੁਸੀਂ ਆਓਗੇ, ਫੇਰ ਆਓਗੇ, ਬਾਰ-ਬਾਰ ਆਇਆ ਕਰੋਗੇ, ਫਿਰ ਅਸੀਂ ਤੁਹਾਡਾ welcome ਕਰਿਆ ਕਰਾਂਗੇ। ਮੈਡਮ ਜੀ, ਤੁਸੀਂ ਬੜਾ ਕਾਰਜ ਪੂਰਾ ਕੀਤਾ ਸਾਡੇ ਪਿੰਡ ਦਾ, ਵੀ ਜਿਹਨੂੰ ਅਸੀਂ ਸੁਚੱਜੇ ਢੰਗ ਦੇ ਨਾਲ ਤੁਹਾਡੇ ਸਾਹਮਣੇ ਲੈ ਕੇ ਆਵਾਂਗੇ।
ਮੇਰਾ ਨਾਮ ਮਨਪ੍ਰੀਤ ਕੌਰ ਆ, ਸ਼ਮਸ਼ੇਰ ਸਿੰਘ ਦੇ ਘਰ ਵਾਲੀ ਆ ਮੈਂ ਜੀ। ਇੱਥੇ ਮੌਕੇ ਤੇ ਇਹ ਸਬਜ਼ੀ ਵਾਲੇ ਦੀ ਦੁਕਾਨ ਤੇ ਵੀਡੀਓ ਇਹ ਬਣਾਉਣ ਲੱਗ ਗਏ ਨੇਕਵੀਰ ਜੀ। ਉਹਨਾਂ ਨੇ ਇਹਨਾਂ ਦੀ ਪੱਗ ਲਾਹਤੀ ਤੇ ਮਗਰੋਂ ਆਪਦੀ ਉਹਨਾਂ ਨੇ ਆਪਣੇ ਆਪ ਹੀ ਆਪਦੀ ਲਾਹ ਲਈ, ਇਹਨਾਂ ਦੀ ਹੱਥੋਂ ਪਾਈ ਹੋ ਗਈ, ਫਿਰ ਇਹਨਾਂ ਦੀ ਲੜੋ ਲੜਾਈ ਹੋ ਗਈ ਵੀ ਸਬਜ਼ੀ ਵਾਲੇ ਨਾਲ।
ਨਹੀਂ, ਪਹਿਲੇ ਕਿਹਨੇ ਪੱਗ ਲਾਹੀ ਸੀ?
ਪਹਿਲਾਂ ਨੇਕ ਵੀਰ ਜੀ ਦੀ ਉਹਨਾਂ ਨੇ ਲਾਹੀ ਆ।
ਉਹਨਾਂ ਨੇ ਕਿਹਨਾਂ ਨੇ?
ਕੁਲਦੀਪ ਸਿੰਘ ਨੇ, ਬੋਪਾ ਰਾਏ ਨੇ।
ਕਿੰਨੇ ਜਾਣੇ ਸੀਗੇ ਇਹ?
ਉਹ ਚਾਰ ਜਾਣੇ ਸੀਗੇ, ਚਾਰ ਜਾਣੇ, ਦੋ ਤਿੰਨ ਜਾਣੇ ਇਹ ਸੀ, ਚਾਰ ਜਾਣੇ ਉਹ ਸੀ।
ਪਹਿਲੇ ਹੱਥ ਕਿਹਨੇ ਪਾਇਆ ਸੀ ਪੱਗ?
ਪਹਿਲਾਂ ਕੁਲਦੀਪ ਸਿੰਘ ਹੋਣਾਂ ਨੇ ਪਾਇਆ ਸੀ।
ਕਿਹਦੀ ਪੱਗ ਲਾਹੀ?
ਇਹਨਾਂ ਨੇ, ਨੇਕ ਵੀਰ ਜੀ ਦੀ।
ਤੇ ਉਸ ਤੋਂ ਬਾਅਦ ਫਿਰ ਕੀ ਹੋਇਆ?
ਉਸ ਤੋਂ ਬਾਅਦ ਹੱਥੋਂ ਪਾਈ ਹੋ ਗਈ, ਇਹਨਾਂ ਦੇ ਵਾਲ ਵੀ ਖੁੱਲ ਗਏ ਸੀਗੇ ਬਹੁਤ, ਇੱਕ ਦੂਜੇ ਜਾਣੀ ਹੋ ਗਈ ਸੀ ਹੱਥੋਂ ਪਾਈ, ਥੱਪੜ ਥੁੱਪੜ ਬਹੁਤ ਮਾਰੇ ਇਹਨਾਂ ਦੇ।
ਤੇ ਇਹ ਸਬਜ਼ੀ ਵਾਲੇ ਦਾ ਕੀ ਮਸਲਾ ਹੈਗਾ?
ਸਬਜ਼ੀ ਵਾਲੇ ਦਾ ਜੀ ਇਹ ਮਸਲਾ ਵੀ ਇਹ ਸਾਨੂੰ ਦਿੱਕਤ ਇਹੀ ਆ ਵੀ ਸਾਨੂੰ ਇਹ ਹੋਰ ਕੋਈ ਨਹੀਂ ਹੈਗਾ, ਐਕਸੀਡੈਂਟ ਹੁੰਦੇ ਨੇ, ਇੱਕ ਕੁੜੀ ਦੀ ਲੱਤ ਟੁੱਟ ਗਈ ਸੀਗੀ। ਆ ਉਰੇ ਤੀਕਰ ਆ ਜਾਂਦੇ ਸਬਜ਼ੀਆਂ ਵਾਲੇ, ਸਬਜ਼ੀ ਲੈਣ ਵਾਲੇ, ਗੱਡੀਆਂ ਵਾਲੇ, ਵੀ ਸਾਨੂੰ ਇਹੀ ਦਿੱਕਤ ਆ ਵੀ ਐਕਸੀਡੈਂਟ ਹੁੰਦੇ ਨੇ ਇੱਥੇ ਬਹੁਤ ਜ਼ਿਆਦਾ।
ਤੁਹਾਡੇ ਸਬਜ਼ੀ ਵਾਲਾ ਬਿਲਕੁਲ ਸਾਹਮਣੇ ਆ ਇਹ?
ਸਾਹਮਣੇ ਆ ਬਿਲਕੁਲ ਜੀ।
ਤੇ ਜਿਹੜੀ ਕੱਲ ਲੜਾਈ ਝਗੜਾ ਹੋਇਆ, ਸਬਜ਼ੀ ਵਾਲੇ
ਇਹ ਸਬਜ਼ੀ ਵਾਲੇ ਦੇ ਕਰਕੇ ਹੀ ਹੋਇਆ ਜੀ।
ਕਿੰਨੀ ਦੇਰ ਤੋਂ ਆ ਸਬਜ਼ੀ ਵਾਲਾ ਇੱਥੇ?
2 ਸਾਲ ਤੋਂ ਜੀ।
ਇਹ ਤੁਹਾਡੇ ਪਿੰਡ ਦਾ ਵਸਨੀਕ ਹੈ ਇਹ?
ਨਹੀਂ ਜੀ, ਇਹ ਬਿਹਾਰੀ, ਯੂਪੀ ਦਾ ਬਿਹਾਰੀ ਭਈਆ।
ਨਹੀਂ, ਰਹਿੰਦਾ ਤੁਹਾਡੇ ਪਿੰਡ 'ਚ ਹੈ ਇਹ?
ਰਹਿੰਦਾ ਸਾਡੇ ਪਿੰਡ 'ਚ ਹੀ ਆ, ਹੁਣ ਇੱਥੇ ਮਕਾਨ ਲਿਆ ਹੋਇਆ।
ਹਾਂਜੀ, ਮੇਰਾ ਨਾਮ ਕੁਲਵਿੰਦਰ ਕੌਰ, ਪਿੰਡ Chhapar, ਜ਼ਿਲ੍ਹਾ ਲੁਧਿਆਣਾ ਦੀ ਰਹਿਣ ਵਾਲੀ ਹਾਂ। ਮੇਰਾ ਮੇਨ ਰੋਡ ਤੇ ਮਕਾਨ ਆ। ਮੇਰੇ ਮਕਾਨ ਦੇ ਸਾਹਮਣੇ ਪਬਲਿਕ ਪਾਰਕ ਆ। ਪਾਰਕ ਦੇ ਮੂਹਰੇ ਇੱਕ ਪ੍ਰਵਾਸੀ ਬੰਦਾ ਜੋ ਕਿ ਫਰੂਟ ਦੀ ਦੁਕਾਨ ਲਾਈ ਬੈਠਾ ਵਾ, ਉੱਥੋਂ ਇਹ ਮਸਲਾ ਸ਼ੁਰੂ ਹੋਇਆ ਜੀ। ਉਸ ਤੋਂ ਬਾਅਦ ਅਸੀਂ ਉਹਨਾਂ ਨੂੰ ਕਿਹਾ ਕਿ ਭਾਈ ਤੁਸੀਂ ਆਪਣੀ ਇੱਥੋਂ ਦੁਕਾਨ ਚੱਕੋ, ਇਹ ਪਬਲਿਕ ਪਾਰਕ ਆ। ਇਹਨਾਂ ਦੀ ਲੜਾਈ ਝਗੜਾ ਹੋ ਗਿਆ ਤੇ ਅਸੀਂ ਦੁਕਾਨ ਲਾਉਣ ਨਹੀਂ ਸੀ ਦੇ ਰਹੇ। ਇਹਨਾਂ ਨੇ ਸੰਦੀਪ ਸੰਧੂ ਜੀ ਨੂੰ ਬੁਲਾਇਆ, ਰਵਨੀਤ ਬਿੱਟੂ ਜੀ ਨੂੰ ਬੁਲਾਇਆ, ਇਹਨਾਂ ਦੀ ਲੜਾਈ ਹੋਈ, ਹੱਥੋਂ ਪਾਈ ਤੱਕ ਗੱਲ ਪਹੁੰਚ ਗਈ। ਤੇ ਵੀਰ ਜੀ, ਜਦੋਂ ਇਹਨਾਂ ਨੇ ਬੁਲਾਇਆ, ਧਰਨਾ ਖਤਮ ਕੀਤਾ, ਧਰਨਾ ਲਾਇਆ ਸੀ ਵੈਸੇ ਰੋਡ ਤੇ, ਉਹਨਾਂ ਨੇ ਆਪਣੀਆਂ ਫਰੂਟ ਸਬਜ਼ੀਆਂ ਆਪ ਹੀ ਰੋਡ ਤੇ ਖਿਲਾਰ ਦਿੱਤੀਆਂ।
ਧਰਨਾ ਲਾ ਕੇ ਬੈਠ ਗਏ। ਜਦੋਂ ਧਰਨਾ ਬਾਅਦ ਵਿੱਚ ਖਤਮ ਹੋਇਆ ਤਾਂ ਰਵਨੀਤ ਬਿੱਟੂ ਜੀ ਨੇ ਸਾਨੂੰ ਧਮਕੀ ਦਿੱਤੀ ਕਿ ਤੁਸੀਂ ਰੋਡ ਤੇ ਰਹਿੰਦੇ ਹੋ, ਜੇਕਰ ਤੁਸੀਂ ਕੋਈ ਦੁਕਾਨਦਾਰੀ ਕਰੋਗੇ ਤਾਂ ਤੁਹਾਡਾ ਸਾਰਿਆਂ ਦਾ ਹਿਸਾਬ ਕਿਤਾਬ ਬਰਾਬਰ ਕਰਾਂਗੇ। ਜਦੋਂ ਸਾਨੂੰ ਇਦਾਂ ਦੀਆਂ ਧਮਕੀਆਂ ਦੇ ਰਹੇ ਨੇ, ਕੱਲ੍ਹ ਕੱਲ੍ਹ ਨੂੰ ਜੇਕਰ ਸਾਡੇ ਬੱਚਿਆਂ ਨੂੰ, ਸਾਡੇ ਪਰਿਵਾਰਕ ਕਿਸੇ ਵੀ ਮੈਂਬਰ ਨੂੰ ਕੋਈ ਵੀ ਗੱਲਬਾਤ ਹੁੰਦੀ ਹੈ ਤਾਂ ਅਸੀਂ ਤਾਂ ਇਹਨਾਂ ਨੂੰ ਫੜਾਂਗੇ ਜਾ ਕੇ।
ਤੁਹਾਨੂੰ ਰਵਨੀਤ ਬਿੱਟੂ ਨੇ ਧਮਕੀ ਦਿੱਤੀ ਕਿਉਂ?
ਵੀ ਅਸੀਂ ਇਹ ਦਿੰਨੇ ਆ ਗਵਾਹੀ ਦਿੰਨੇ ਆ, ਫਰੂਟ ਵਾਲੇ ਤੋਂ ਚੁਕਾਉਂਦੇ ਆ।
ਅਸੀਂ ਜੀ ਉਹ ਫਰੂਟ ਵਾਲੇ ਨੂੰ ਇੱਥੋਂ ਠਾਲਦੇ ਹਾਂ। ਅਸੀਂ ਕਿਹਾ ਵੀ ਭਾਈ ਤੈਨੂੰ ਅਸੀਂ ਦੁਕਾਨ ਲਾਉਣ ਨਹੀਂ ਦੇਣੀ ਹੈਗੀ। ਉਹ ਉਹਨਾਂ ਦਾ ਸਾਥ ਦੇ ਰਹੇ ਨੇ, ਇਸ ਕਰਕੇ ਉਹ ਸਾਨੂੰ ਵੀ ਧਮਕੀਆਂ ਦੇ ਰਹੇ ਨੇ।